ਤਾਂ ਇਹ ਨਾ ਲਗਾਤਾਰ ਐਸਕੇਲੇਟ ਹੁੰਦਾ ਆ ਰਿਹਾ, ਵਧਦਾ ਜਾ ਰਿਹਾ, ਮਤਲਬ ਰਿਸਪੌਂਸ ਵਧਦਾ ਜਾ ਰਿਹਾ, ਜਿਹੜਾ ਕਿ ਹਾਂ, ਪਹਿਲਾਂ, ਹਾਂ, ਉਹਨਾਂ ਦਾ ਵੀ ਵਧਦਾ ਜਾਂਦਾ ਪਿਆ ਤੇ ਇਧਰੋਂ ਵੀ ਵਧਦਾ ਜਾਂਦਾ।
ਹਾਂ, ਪਹਿਲਾਂ ਬੰਬੇ ਹੋਇਆ,
ਅਸਲ ਇਹਦੀ ਜੜ੍ਹ ਕਿੱਥੇ ਪਈ ਆ? ਇਹ ਜਦੋਂ 71 ਦੀ ਜੰਗ ਹੋ ਚੁੱਕੀ ਸੀ ਤਾਂ ਪਾਕਿਸਤਾਨ ਨੇ ਦੋ ਫੈਸਲੇ ਲਏ। ਜਦੋਂ ਉਹਨਾਂ ਨੇ ਵੇਖਿਆ ਵੀ ਸਾਡਾ ਬੰਗਲਾਦੇਸ਼ ਟੁੱਟ ਗਿਆ ਤੇ ਅਗਲਾ ਹੋ ਸਕਦਾ ਵੀ ਸਿੰਧ ਨੂੰ ਤੋੜ ਦੇਣ, ਤਾਂ ਉਹਨਾਂ ਨੇ ਆਪਦੇ ਆਪ ਨੂੰ ਬਚਾਉਣ ਵਾਸਤੇ ਜਾਂ ਕਰਨਾ ਸੀ, ਉਹਨਾਂ ਨੇ ਦੋ ਫੈਸਲੇ ਲਏ। ਪਹਿਲਾ ਫੈਸਲਾ ਤਾਂ ਉਹਨਾਂ ਦਾ ਇਹ ਸੀਗਾ ਕਿ ਸਾਨੂੰ ਨਿਊਕਲੀਅਰ ਹਥਿਆਰ ਚਾਹੀਦਾ। ਉਹਦੇ ਚ ਭੁੱਟੋ ਦਾ ਬਹੁਤ ਇੱਕ ਸਟੇਟਮੈਂਟ ਵੀ ਹੈ ਕਿ ਅਸੀਂ ਘਾਹ ਖਾ ਲਾਂਗੇ, ਪਰ ਅਸੀਂ ਪਰਮਾਣੂ ਬੰਬ ਜਾਂ ਐਟਮੀ ਬੰਬ ਬਣਾਵਾਂਗੇ ਬਣਾਵਾਂਗੇ, ਤਾਂ ਕਿ ਇੱਕ ਸਾਡੀ ਪੈਰਿਟੀ ਬਣ ਜਾਏ ਹਿੰਦੁਸਤਾਨ ਨਾਲ। ਦੂਜਾ ਜਿਹੜਾ ਅਹਿਮ ਫੈਸਲਾ ਉਹਨੇ ਉੱਥੇ ਕੀਤਾ, ਉੱਥੇ ਸਲੋਗਨ ਦਿੱਤਾ, ਜ਼ੁਲਫੀਕਾਰ ਅਲੀ ਭੁੱਟੋ ਨੇ ਦਿੱਤਾ ਸੀ, ਬਾਅਦ 'ਚ ਜ਼ਿਆ ਉਲ ਹੱਕ ਨੇ ਉਹਨੂੰ ਕੈਰੀ ਆਊਟ ਕੀਤਾ ਮਿਡਲ ਆਪਣਾ ਸੈਂਟਰਲ ਏਸ਼ੀਆ 'ਚ, ਉਧਰ ਵੀ ਤੇ ਇੱਧਰ ਇੰਡੀਆ 'ਚ ਵੀ, ਠੀਕ ਹੈ। ਉਹ ਇਹ ਸੀਗਾ ਕਿ "Bleed India by thousand cuts", ਕਿ ਹਜ਼ਾਰ ਅਸਾਵੇਂ, ਮਤਲਬ ਏਸਿਮੈਟ੍ਰਿਕ ਲੜਾਈ ਲੜੋ ਤੇ ਹਜ਼ਾਰ। ਹੁਣ ਉਹ ਕਾਮਨ ਹੋ ਗਿਆ। ਹੁਣ ਈਰਾਨ ਵੀ ਉਂਝ ਹੀ ਲੜਾਈ ਲੜਦਾ ਹੈ, ਉਹ ਕੁਦਸ ਫੋਰਸ ਬਣਾਈ ਵੀ ਆ, ਹੋਰ ਬਣਾਈ ਵੀ ਆ। ਪਾਕਿਸਤਾਨ ਵੀ ਇੰਝ ਹੀ ਲੜਾਈ ਲੜਦਾ ਹੈ, ਜਿਹਦੇ ਵਿੱਚ ਉਹ ਮੇਨ ਉਹਨਾਂ ਦੀ ਇੱਕ ਕੇਂਦਰੀ ਇੱਕ ਰਹਿੰਦੀ ਹੈਗੀ ਆ। ਦੂਜੀ ਉਹ ਹੁਣ ਹਿੰਦੁਸਤਾਨ ਨੇ ਵੀ ਉਂਝ ਐਕਸ਼ਨਸ ਕਰਨੇ ਸ਼ੁਰੂ ਕਰਤੇ, ਕਿਉਂਕਿ ਹੁਣ ਉਂਝ ਹੀ ਬੈਲੈਂਸ ਆਫ ਪਾਵਰ ਨਹੀਂ ਰਹੀ ਵਰਲਡ 'ਚ ਅੱਜਕੱਲ੍ਹ, ਥੋੜ੍ਹਾ ਉਥਲ-ਪੁਥਲ ਹੋ ਰਹੀ ਹੈ। ਤੇ ਉਹਦੇ ਵਿੱਚ ਜਿਹੜੀ ਇਹ ਹੈਗੀ ਆ, ਉਹਦੇ ਨਾਲ ਜਿਹੜੇ ਉਹ ਅਸਾਵੇਂ ਹਮਲੇ ਆ, ਉਹ ਵਧਾਉਂਦੇ ਜਾਂਦੇ ਪਏ ਆ ਤੇ ਇਧਰੋਂ ਰਿਸਪੌਂਸ ਵੀ ਵਧਦਾ ਜਾਂਦਾ ਪਿਆ। ਇਹ ਨਹੀਂ ਆਪਾਂ ਕਹਿ ਸਕਦੇ ਕਿ ਐਤਕੀ ਵਾਰ ਕੋਈ ਜੰਗ ਲੱਗ ਜੂ, ਪਰ ਇਹ ਕਹੀਏ ਕਿ ਵੀ ਇਹ ਜਿਵੇਂ ਵਧ ਰਿਹਾ, ਐਸਕੇਲੇਟ ਹੋ ਰਿਹਾ ਵਾਰੀ-ਵਾਰੀ, ਤਾਂ ਇਹ ਕਿਤੇ ਨਾ ਕਿਤੇ ਤਾਂ ਮੇਰਾ ਖਿਆਲ ਨਤੀਜਾ ਪੂਰਨ ਵੱਲ ਜਾਊਗੀ ਜੀ।